ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੈਨਲ ਪੰਜਾਬ ਫੋਰਕਾਸਟ ਤੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ ਤੇ ਫਿਰ ਤੋਂ ਜੁੜ ਗਏ ਹੋ। ਸਭ ਤੋਂ ਪਹਿਲਾਂ ਪਰਮਾਤਮਾ ਵੱਧ ਤੋਂ ਵੱਧ ਸਾਨੂੰ ਤਰੱਕੀਆਂ ਦੇਵੇ। ਸੋ ਪਰਮਾਤਮਾ 'ਤੇ ਵੱਧ ਯਕੀਨ ਰੱਖਿਆ ਕਰੋ, ਕਿਉਂਕਿ ਪਰਮਾਤਮਾ ਜੋ ਕਿ ਸਭ ਨੂੰ ਜੋ ਕਿ ਖੁਸ਼ ਰੱਖਦਾ ਹੈ। ਤੇ ਅੱਜ ਅਸੀਂ ਗੱਲ ਕਰਾਂਗੇ ਕਿ ਅੱਜ ਕਦੇ ਗੱਲ ਕਰਾਂਗੇ ਕਿ ਤੁਹਾਨੂੰ ਕਦੇ ਵੀ ਨਹਿਰ ਦੇ ਜਾਂ ਦਰਿਆ ਦੇ ਕੋਲ ਗੱਡੀ ਨਹੀਂ ਚਲਾਉਣੀ ਚਾਹੀਦੀ, ਕਿਉਂਕਿ ਜੇਕਰ ਅਸੀਂ ਗੱਡੀ ਕੋਲ ਚਲਾਵਾਂਗੇ ਤਾਂ ਸਾਡੀ ਜੋ ਗੱਡੀ ਹੈ ਉਹ ਰੁੜ ਰੁੜ ਕੇ ਅਸੀਂ ਆਪ ਵੀ ਰੁੜਾਂਗੇ। ਸੋ ਅਜਿਹੀ ਗਲਤੀ ਕਦੇ ਵੀ ਨਾ ਕਰੋ ਜੋ ਕਿ ਤੁਹਾਨੂੰ ਜੋ ਕਿ ਉਹਦੀ ਰਿਸਕ ਹੋਵੇ, ਕਿਉਂਕਿ ਅੱਜ ਕੱਲ੍ਹ ਜੋ ਕਿ ਲੋਕ ਬਹੁਤ ਜੋ ਕਿ ਇਹ ਨੇ ਵੱਧ ਚੜ੍ਹ ਕੇ ਹਾਂ ਜੋ ਗੱਡੀ ਚਲਾਉਂਦੇ ਨੇ। ਸੋ ਇਹਨਾਂ ਇਹਨਾਂ ਰਿਸਕ ਵਿੱਚ ਨਾ ਪਵੋ। ਜਦੋਂ ਵੀ ਤੁਸੀਂ ਗੱਡੀ ਚਲਾਉਣ ਵੇਲੇ ਜਾਓ ਤਾਂ ਪਹਿਲਾਂ ਰੋਡ ਵਗੈਰਾ ਦੇਖੋ, ਫਿਰ ਚਲਾਓ, ਕਿਉਂਕਿ ਜੇਕਰ ਅਸੀਂ ਸਿੱਧੇ ਚਲਾਵਾਂਗੇ ਤਾਂ ਅਸੀਂ ਕਿਸੇ ਦੇ ਵਿੱਚ ਠੋਕਾਂਗੇ, ਬਾਕੀ ਸਾਡੇ ਵਿੱਚ ਠੋਕਣਗੇ ਆ। ਸੋ ਕਦੇ ਵੀ ਅਜਿਹੀ ਗਲਤੀ ਕਦੇ ਵੀ ਨਾ ਕਰੋ। ਅਤੇ ਹੁਣ ਆਪਾਂ ਗੱਲ ਕਰਾਂਗੇ ਕਿ ਅੱਜ ਮੈਂ ਖਬਰ ਪੜ੍ਹ ਰਿਹਾ ਸੀ ਕਿ ਅੱਜ ਫਤਿਹਗੜ੍ਹ ਸਾਹਿਬ ਤੋਂ ਜੋ ਕਿ ਦੋ ਨੌਜਵਾਨ ਮੁੰਡੇ ਜੋ ਕਿ ਭਾਖੜਾ ਨਹਿਰ ਕੋਲ ਜਾ ਰਹੇ ਸਨ, ਉਹ ਨਹਿਰ ਜਦੋਂ ਦਰ ਨਹਿਰ ਵਿੱਚ ਡਿੱਗੀ ਤਾਂ ਗੱਡੀ ਜਦੋਂ ਤਾਂ ਇੱਕ ਨੌਜਵਾਨ ਲਾਪਤਾ ਹੋ ਗਿਆ, ਇੱਕ ਲੱਭਦਾ ਹੋਇਆ ਵੀ ਜੋ ਕਿ ਲਾਪਤਾ ਹੋ ਗਿਆ। ਸੋ ਅਜਿਹੀ ਅਸੀਂ ਕਦੇ ਵੀ ਰਿਸਕ ਨਾ ਲਈਏ। ਜੇਕਰ ਜਾਣਾ ਹੀ ਹੈ ਤਾਂ ਧਿਆਨਪੂਰਵਕ ਆਸੇ ਪਾਸੇ ਵੇਖ ਕੇ ਜਾਓ, ਤਾਂ ਕਿ ਤੁਹਾਡੇ 'ਤੇ ਜੋ ਕਿ ਕੋਈ ਵੀ ਮੁਸੀਬਤ ਆਉਣ ਤੋਂ ਪਹਿਲਾਂ ਟਲ ਜਾਵੇ। ਧੰਨਵਾਦ।